ਇੱਕ ਪ੍ਰੋਬਲਮ ਹੋਰ ਹੈ ਕਿ ਜਿਹੜਾ ਬੰਦਾ ਆਪਣੇ ਪਾਰਟਨਰ ਤੋਂ ਬਿਨਾਂ ਬਾਹਰ ਜਾ ਕੇ ਰਿਲੇਸ਼ਨ ਬਣਾਉਂਦਾ ਹੈ ਮਲਟੀਪਲ ਪਾਰਟਨਰਸ ਦੇ ਨਾਲ, ਉਹ ਵੀ ਫਿਜ਼ੀਕਲੀ ਵੀਕ ਹੋ ਜਾਂਦਾ।
ਇਹ ਇਹ ਵੀ ਹੈ ਮਲਟੀਪਲ ਵੀ।
ਹੰਡਰਡ ਮਲਟੀਪਲ ਮਲਟੀਪਲ ਕੁੜੀਆਂ ਦੇ ਨਾਲ ਜਾਂ ਕੁੜੀਆਂ ਮਲਟੀਪਲ ਬੰਦਿਆਂ ਦੇ ਨਾਲ।
ਇਹ ਸ਼ੌਂਕ ਹੈ, ਇਹ ਕਿਹੜੇ ਪੱਖ ਇਹਨੂੰ ਕੀ ਮੈਂਟਲੀ ਪਰੇਸ਼ਾਨ।
ਇਹ ਮੈਂਟਲੀ ਸਿਕ ਹੈ, ਇਹ ਮੈਂਟਲੀ ਪਰੇਸ਼ਾਨ ਹੈ ਇਹ ਲੋਕ, ਇਹ ਮੈਂਟਲੀ ਠੀਕ ਨਹੀਂ ਹੈਗੇ।
ਇਹ ਸ਼ਾਇਦ ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜੇ ਸੈਂਟਰ ਜ਼ਿਆਦਾ ਬਣ ਗਏ ਹੈਗੇ ਨੇ।
ਹੂੰ ਇਹ ਦੱਸਦੇ ਵੀ ਨਹੀਂ, ਕਈ ਲੋਕ ਦੱਸਦੇ ਵੀ ਨਹੀਂ, ਕਿਉਂਕਿ ਮੇਰੇ ਕੋਲ ਤਾਂ ਰੋਜ਼ ਕੇਸ ਆਉਂਦੇ ਆ, ਰੋਜ਼ ਕੇਸ ਆਉਂਦੇ ਆ। ਇੱਕ ਮੇਰੇ ਕੋਲ ਭੈਣ ਆਈ, ਉਹਨੂੰ ਵਿਆਹ ਤੋਂ ਬਾਅਦ ਪਤਾ ਚੱਲਦਾ ਉਹਦੇ ਹਸਬੈਂਡ ਨੂੰ ਐਚ ਆਈ ਵੀ ਹੈ ਤੇ ਉਸ ਕੁੜੀ ਨੂੰ ਵੀ ਐਚ ਆਈ ਵੀ ਹੋ ਗਿਆ।
ਉਹ
Just she is twenty eight. ਉਸ ਕੁੜੀ ਦੀ ਡਾਈਟ ਮੇਰੇ ਕੋਲ ਚੱਲਦੀ ਪਈ ਔਰ ਕੁੜੀ ਇੰਨਾ ਰੋਂਦੀ ਹੈ ਕਿ ਦੀਦੀ ਮੈਨੂੰ ਠੀਕ ਕਰ ਦਿਓ। ਜਸਟ ਅਠਾਈ ਸਾਲ ਕੁੜੀ ਹੈ ਔਰ ਐਡੀ ਸੋਹਣੀ ਸੀਗੀ, ਸੁੱਕ ਕੇ ਇੱਦਾਂ ਹੋ ਗਈ। ਕਹਿੰਦੀ ਦੀਦੀ ਮੇਰੇ ਘਰ ਵਾਲਿਆਂ ਨੇ ਦੱਸਿਆ ਹੀ ਨਹੀਂ ਮੈਨੂੰ ਕਿ ਉਹਨੂੰ ਐਚ ਆਈ ਵੀ ਹੈ। ਔਰ ਉਹ ਕੁੜੀ ਇੰਨਾ ਰੋਂਦੀ, ਕਹਿੰਦੀ ਦੀਦੀ ਮੇਰੇ ਘਰਦਿਆਂ ਨੂੰ ਨਹੀਂ ਪਤਾ ਮੇਰੇ ਘਰ ਵਾਲੇ ਨੂੰ ਐਚ ਆਈ ਵੀ ਹੈ, ਵੀ ਮੈਨੂੰ ਠੀਕ ਕਰ ਦਿਓ।
ਕਿੱਡਾ ਵੱਡਾ
ਮੈਂ ਨਾ ਉਹਦਾ ਕੇਸ ਨਹੀਂ ਸੀ ਫੜਨਾ ਉਸ ਕੁੜੀ ਦਾ, ਉਹਦੇ ਕੋਲ ਪੈਸੇ ਨਹੀਂ ਸੀ ਮੈਨੂੰ ਦੇਣ ਨੂੰ, ਬਟ ਮੈਂ ਸਿਰਫ ਇਸ ਗੱਲ ਕੇ ਫੜਿਆ। ਕਹਿੰਦੀ ਦੀਦੀ ਮੇਰੇ ਕੋਲ ਕੋਈ ਵੀ ਨਹੀਂ ਤੁਹਾਡੇ ਬਿਨਾਂ, ਵੀ ਮੇਰੇ ਘਰ ਵਾਲੇ ਦੀ ਗਲਤੀ ਕਰਕੇ ਮੈਂ ਕਿਸੇ ਨਾਲ ਅਜੇ ਤੱਕ ਰਿਸ਼ਤਾ ਨਹੀਂ ਸੀ ਬਣਾਇਆ, ਇਹੀ ਮੇਰਾ ਪਹਿਲਾ ਪਿਆਰ ਸੀਗਾ, ਇੰਨੇ ਬੰਦੇ ਨੇ ਮੈਨੂੰ ਐਚ ਆਈ ਵੀ ਦੇਤੀ, ਮੈਨੂੰ ਪਿਆਰ ਦੀ ਆਹ ਕੀਮਤ ਪਈ। ਫਿਰ ਤੁਸੀਂ ਦੱਸੋ ਇੱਥੇ ਹਲੇ ਵੀ ਕੁੜੀਆਂ ਗਲਤ ਹੈ। ਹਲੇ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਉਹਦਾ ਸਾਥ ਦੇ। ਸੋਚੋ, ਇਮੈਜਿਨ ਕਰੋ, ਉਸ ਕੁੜੀ ਦੀ ਡਾਈਟ ਚੱਲ ਰਹੀ ਹੈ ਮੇਰੇ ਕੋਲ ਐਚ ਆਈ ਵੀ ਕੇਸ ਦੀ। ਅੱਜ ਮੈਂ ਪਹਿਲੀ ਵਾਰੀ ਕਿਸੇ ਪੋਡਕਾਸਟ 'ਤੇ ਗੱਲ ਕੀਤੀ ਹੈ। ਬਹੁਤ ਵਧੀਆ ਕੁੜੀ ਹੈ, ਬਹੁਤ ਪੰਜਾਬ ਦੀ ਕੁੜੀ ਹੈ। ਮੈਂ ਦੱਸਣਾ ਨਹੀਂ ਚਾਹੁੰਦੀ, ਮੈਂ ਕਦੀ ਵੀ ਰਿਪੀਲ ਨਹੀਂ ਕਰਦੀ ਕਿਸੇ ਦਾ ਵੀ।
ਉਹ ਉਹ ਇਹ ਐਡਾ ਇਹ ਇਹ ਜਿਹੜੇ ਐਡਾ ਘਰ ਘਰ ਦੀ ਜਿਹੜੀ ਦੁਕਾਨ ਤਾਂ ਨਾ, ਇਹ ਚੀਜ਼ਾਂ ਜੇ ਤੇ ਆਪਾਂ ਕਦੀ ਗਏ ਨਹੀਂ ਹੈਗੇ।
ਐਂਡ she is shocked. ਹਾਂ, ਕਿੱਡੀ ਵੱਡੀ ਗੱਲ, ਇੱਕ ਬੰਦੇ ਨੇ ਇੱਕ ਔਰਤ ਨੂੰ, ਡੁੱਬ ਕੇ ਮਰੋ ਹੈ, ਕਿਸੇ ਦੀ ਮਾਂ ਦੀ ਧੀ ਨੂੰ, ਅਠਾਈ ਸਾਲ ਦੀ ਧੀ ਹੈ, ਤੂੰ ਆਪਣੇ ਗਲਤ ਕੰਮਾਂ ਕਰਕੇ ਉਹਨੂੰ ਐਚ ਆਈ ਵੀ ਦੇ ਗਿਆ ਯਾਰ।
ਕਿੱਡੀ
ਫਿਰ ਵੀ ਕੱਟਦੀ ਪਈ ਹੈ, ਫਿਰ ਵੀ ਕਿ ਮੈਂ ਨਹੀਂ ਇਹਨੂੰ ਛੱਡਣਾ, ਕਦੋਂ ਉਹ ਠੀਕ ਹੋਏਗੀ, ਕਦੋਂ ਉਹਨੂੰ ਬੱਚਾ ਹੋਏਗਾ। ਕਹਿੰਦੀ ਬਸ ਦੀਦੀ ਮੈਂ ਉਹਨੂੰ ਪਿਆਰ ਕੀਤਾ ਸੀ।
ਜੋ ਨਰਕ ਵਾਲੀ ਗੱਲ ਹੋ ਗਈ ਨਾ।
ਨਰਕ ਵਾਲੀ ਹੋ ਗਈ। ਤੇ ਉਹਨੇ ਫਿਰ ਜਦੋਂ ਕੁੜੀ ਨੂੰ ਹੋ ਗਿਆ ਐਚ ਆਈ ਵੀ, ਫਿਰ ਉਹਨੇ ਜਾ ਕੇ ਦੱਸਿਆ ਵੀ ਮੈਂ ਬਹੁਤ ਕੁੜੀਆਂ ਨਾਲ ਸੰਬੰਧ ਸੀਗੇ ਮੇਰੇ ਵਿਆਹ ਤੋਂ ਪਹਿਲਾਂ। ਇਹ ਤਾਂ ਇੱਕ ਕੇਸ ਮੇਰੇ ਕੋਲ ਆਇਆ, ਕਈਆਂ ਦੇ ਕੋਲ ਕਈ ਹੋਣਗੇ, ਕਈ ਹੋਣਗੇ।
ਕਈ ਹੋਣਗੇ ਕੇਸ, ਕਈਆਂ ਵਿਚਾਰਿਆਂ ਨੂੰ ਦੱਸੇ ਨੇ ਹੈਗੇ।
ਇਹ ਸਭ ਤੋਂ ਵਰਸਟ ਕੇਸ ਜਿਹੜਾ ਮੇਰੇ ਕੋਲ ਆਇਆ। ਬਾਕੀ ਤਾਂ ਚਲੋ ਆਉਂਦੇ ਹੀ ਆਉਂਦੇ ਆ, ਬੱਚਿਆਂ ਨੂੰ ਲੈ ਕੇ, ਉਹ ਚੀਜ਼ਾਂ ਨੂੰ ਲੈ ਕੇ। ਫਿਜ਼ੀਕਲ ਬੜੀਆਂ ਪ੍ਰੋਬਲਮਸ ਹੈ ਕੁੜੀਆਂ ਨੂੰ, ਜਿਹੜੇ ਬੰਦੇ ਦਿੰਦੇ ਆ ਕੁੜੀਆਂ ਨੂੰ। ਇਹ ਸਭ ਤੋਂ ਵਰਸਟ ਕੇਸ
ਮਤਲਬ ਫਿਜ਼ੀਕਲ ਟੌਰਚਰ ਤੋਂ ਇਲਾਵਾ ਵੈਸੇ ਮੈਂਟਲੀ ਕੁੱਟ ਮਾਰ
ਮੈਂਟਲੀ। ਹਾਂ, ਬਹੁਤ ਬਹੁਤ ਬਹੁਤ। ਔਰ ਜਦੋਂ ਤੁਹਾਡਾ ਪਾਰਟਨਰ ਬਾਹਰ ਮਲਟੀਪਲ ਲੋਕਾਂ ਨਾਲ ਸੋ ਕੇ ਤੁਹਾਡੇ ਨਾਲ ਆਉਂਦਾ ਹੈ, ਕੁੜੀ ਦੀ ਬਾਡੀ ਵੀ ਤਾਂ ਖਰਾਬ ਹੋ ਰਹੀ ਹੈ ਨਾ। ਸੋ ਉਹ ਜਿਹੜੀਆਂ ਖਰਾਬ ਬਾਡੀ ਵਾਲੀਆਂ ਕੁੜੀਆਂ, ਉਹਨਾਂ ਦੀ ਡਾਈਟ ਚੱਲਦੀ ਵਿਚਾਰਿਆਂ ਨੂੰ, ਫਿਰ ਮੈਂ ਠੀਕ ਕਰਦੀ ਹਾਂ।
ਇਹ ਤੁਹਾਨੂੰ ਹੋਪ ਆ ਕਿ ਇਹ ਡਾਈਟ ਦੇ ਨਾਲ ਠੀਕ ਹੋ ਜਾਣਗੇ ਕੁੜੀਆਂ?
ਹੰਡਰਡ ਪਰਸੈਂਟ ਠੀਕ ਹੋ ਜਾਣ ਹੁੰਦੀਆਂ ਹੁੰਦੀਆਂ।
ਹੁੰਦੀਆਂ,
ਹੁਣ ਇਹ ਜਿਹੜਾ ਐਚ ਆਈ ਵਾਲਾ ਐਚ ਆਈ ਵੀ ਵਾਲਾ ਕੇਸ ਹੈ, ਇਹ ਥੋੜ੍ਹਾ ਜਿਹਾ ਚੈਲੰਜਿੰਗ ਲਿੱਤਾ ਮੈਂ। ਹੋ ਜਾਣਾ ਉਹਨੇ ਵੀ ਠੀਕ, ਟਾਈਮ ਲੱਗੂਗਾ, ਹੋ ਜੂਗੀ, ਥੋੜ੍ਹੀ ਮਿਹਨਤ ਜ਼ਿਆਦਾ ਉੱਤੇ।
ਟਾਈਮ ਲੱਗੂਗਾ। ਮਤਲਬ ਜਦੋਂ ਤੁਸੀਂ ਯੂਕੇ ਔਰ ਅਮਰੀਕਾ ਤੋਂ ਤੁਸੀਂ ਸਰਟੀਫਾਈ ਹੋ, ਉੱਥੇ ਇਦਾਂ ਦੇ ਕੇਸ ਆਉਂਦੇ ਨੇ ਕਿ ਐਚ ਆਈ ਹੋਵੇ ਜੋੜਾ ਇੱਥੇ ਠੀਕ ਹੋਏ ਨੇ ਇੱਦਾਂ?
ਜਗਤਾਰ ਜੀ, ਸਟੱਡੀ ਤਾਂ ਚਲੋ ਇੱਕ ਪਾਸੇ ਹੈ, ਮੈਨੂੰ ਇੱਦਾਂ ਲੱਗਦਾ ਕਿ ਜਦੋਂ ਮੈਂ ਡਾਈਟ ਬਣਾਉਂਦੀ ਹਾਂ ਨਾ, ਉਦੋਂ ਬਾਬਾ ਜੀ ਦੀ ਮਿਹਰ ਹੁੰਦੀ ਮੇਰੇ 'ਤੇ। ਉਹ ਡਾਈਟ ਮੈਂ ਆਪ ਨਹੀਂ ਬਣਾਉਂਦੀ, ਮੇਰੇ ਤੋਂ ਕੋਈ ਬਣਵਾਉਂਦਾ।
ਡਾਈਟ ਤਾਂ ਮੈਂ ਦਿੰਦੀ ਸਾਰਾ ਉਹੀ ਕੁਛ ਆ, ਦਾਲ, ਰੋਟੀ, ਚਾਵਲ, ਸਬਜ਼ੀ ਜੋ ਤੁਸੀਂ ਖਾਂਦੇ ਹੋ ਆਮ ਘਰ, ਉਹੀ ਮੇਰੀ ਡਾਈਟ ਹੈ।
ਜੋ ਆਪਾਂ ਆਮ ਘਰਾਂ ਦੇ ਵਿੱਚ ਖਾਂਦੇ ਹਾਂ।
ਮੈਂ ਕੁਝ ਫਾਲਤੂ ਨਹੀਂ, ਬਟ ਜਦੋਂ ਮੈਂ ਕਿਸੇ ਦਾ ਕੇਸ ਹਿਸਟਰੀ ਲਿਖਦੀ ਹਾਂ, ਉਹਦੀ ਡਾਈਟ ਬਣਾਉਂਦੀ ਹਾਂ, ਉਦੋਂ ਕੋਈ ਕਿਰਪਾ ਹੁੰਦੀ ਹੈ। ਉਹ ਮੈਂ ਡਾਈਟ ਨਹੀਂ ਬਣਾਉਂਦੀ, ਕੋਈ ਬਣਵਾਉਂਦਾ ਮੇਰੇ ਤੋਂ ਵੀ ਇਹ ਬੰਦੇ ਨੂੰ ਆਹ ਦੇਣਾ, ਆਹ ਦੇਣਾ, ਆਹ ਦੇਣਾ। ਜਿੱਦਾਂ ਹੀ ਉਹ ਖਾਂਦੇ ਉਹ ਠੀਕ ਹੋ ਜਾਂਦੇ। ਉਹ ਮੈਂ ਨਹੀਂ ਦਿੰਦੀ, ਉਹ ਬਾਬਾ ਜੀ ਦਿੰਦੇ।
ਮਤਲਬ ਤੁਸੀਂ ਉਦੋਂ ਇੰਨੇ ਸਾਧਨਾਂ ਚਲੇ ਜਾਂਦੇ ਹੈਗੇ ਕਿ ਤੁਹਾਨੂੰ ਫਰਿਸ਼ਤੇ ਹੀ ਗਾਈਡ ਕਰਦੇ ਹੈਗੇ ਨੇ, ਰੂਹਾਂ ਹੀ ਗਾਈਡ ਕਰਦੀਆਂ ਨੇ।
ਫਰਿਸ਼ਤੇ ਰੂਹਾਂ ਰੂਹਾਂ ਹੀ ਗਾਈਡ ਕਰਦੇ। ਮੈਂ ਨਹੀਂ ਬਣਾਉਂਦੀ ਡਾਈਟ, ਮੇਰੀ ਕੀ ਔਕਾਤ ਹੈ? ਮੈਂ ਤੇ ਆਪ ਇੱਕ ਐਕਟਰ ਹਾਂ, ਇੱਕ ਆਪ ਕੁੜੀ ਹਾਂ, ਮੈਂ ਕਿਸ ਤਰ੍ਹਾਂ ਕਿਵੇਂ ਕਿਸੇ ਨੂੰ ਠੀਕ ਕਰ ਸਕਦੀ ਹਾਂ? ਮੈਂ ਕੀ ਕਰ ਸਕਦੀ? ਮੈਂ ਕੁਛ ਵੀ ਨਹੀਂ ਕਰ ਸਕਦੀ। ਮੈਂ ਤਾਂ ਆਪ ਤੁਹਾਡੇ ਵਰਗੀ ਇਨਸਾਨ ਹਾਂ। ਜਦੋਂ ਆਮਦ ਹੁੰਦੀ ਹੈ, ਉੱਤੋਂ ਕੋਈ ਰਹਿਮਤ ਹੁੰਦੀ ਹੈ ਮੇਰੇ 'ਤੇ, ਉਦੋਂ ਚੀਜ਼ਾਂ
ਪੁੱਛਣਾ ਨਹੀਂ ਚਾਹੀਦਾ ਹੈਗਾ, ਰੂਹਾਂ ਨਾਲ ਫਰਿਸ਼ਤਿਆਂ ਨਾਲ ਮੇਲ ਹੁੰਦੇ ਨੇ, ਹੋ ਜਾਂਦੇ ਨੇ।
ਕਦੇ ਕਦੇ ਹੁੰਦੀ,
ਡਰ ਨਹੀਂ ਲੱਗਦਾ?
ਚੰਗੀਆਂ ਨਾਲ ਵੀ ਹੁੰਦੇ, ਮਾੜੀਆਂ ਨਾਲ ਵੀ ਹੁੰਦੇ।
ਡਰ ਨਹੀਂ ਲੱਗਦਾ ਉਦੋਂ?
ਪਹਿਲਾਂ ਲੱਗਦਾ ਸੀਗਾ, ਹੁਣ ਆਪਣੇ ਲੱਗਦੇ
ਹੂੰ ਹੁਣ ਆਪਣੇ ਲੱਗਦੇ ਨੇ ਫਰਿਸ਼ਤੇ ਤੇ ਸ਼ੈਤਾਨ।
ਰੁਸ਼ ਫਰਿਸ਼ਤੇ ਚੰਗੇ ਲੱਗਦੇ। ਹੁਣ ਜਿੱਦਣ ਦਿਖਦੇ ਨੇਗੇ ਉਦਣ ਬੜਾ ਅਧੂਰਾਪਨ ਜਿਹਾ ਲੱਗਦਾ,
ਹੂੰ ਅੱਛਾ, ਮਤਲਬ ਇੰਨਾ ਇੰਨਾ
ਕਿਉਂਕਿ ਉਹਨਾਂ ਨੇ ਮੈਨੂੰ ਉਹਨਾਂ ਉਹਨਾਂ ਨੇ ਮੈਨੂੰ ਹੁਣ ਆਪਣੇ 'ਚ ਲੈ ਗਏ ਨਾ, ਮੈਨੂੰ ਆਪਣੇ ਆਪਣੇ ਨਾਲ ਲੈ ਗਏ ਨਾ ਮੇਰੀ ਰੂਹ ਨੂੰ।
ਮਤਲਬ ਤੁਸੀਂ ਇੰਨਾ ਡੀਪਲੀ, ਮਤਲਬ ਜਿੱਦਾਂ ਨਾ ਬੰਦਾ ਕਹਿੰਦੇ ਸਮੁੰਦਰ ਦੀ ਗਹਿਰਾਈ ਕੋਈ ਮਾਪ ਨਹੀਂ ਸਕਦਾ, ਤੁਸੀਂ ਉਸ ਲੈਵਲ ਇਸ
ਹੂੰ ਇਹਦੀ ਵੀ ਨਹੀਂ ਨਹੀਂ ਮਾਪ ਸਕਦੇ, ਇਹਦੀ ਨਹੀਂ ਮਾਪ ਸਕਦੇ, ਨਹੀਂ ਮਾਪ ਸਕਦੇ।
ਹੂੰ ਹੂੰ
ਮੈਨੂੰ ਤਾਂ ਲੱਗਦਾ ਕਿ ਬਾਬਾ ਜੀ ਨੇ ਸ਼ਾਇਦ ਮੈਨੂੰ ਕਿਸੇ ਅਲੱਗ ਕੰਮ ਲਈ ਚੂਜ਼ ਕੀਤਾ, ਸ਼ਾਇਦ ਪਤਾ ਨਹੀਂ ਅੱਗੇ ਜਾ ਕੇ ਕੀ ਹੋਣਾ, ਬਟ ਮੈਨੂੰ ਇੱਦਾਂ ਲੱਗਦਾ ਹੈ ਵੀ ਕੁਛ ਹੋਏਗਾ ਅੱਗੇ ਜਾ ਕੇ ਲਾਈਫ ਦੇ ਵਿੱਚ, ਕੁਛ ਅਲੱਗ ਕਰਾਂਗੀ, ਉਹ ਕਰਾਏਗਾ ਮੇਰੇ ਤੋਂ। ਉਹਦੇ ਲਈ ਸ਼ਾਇਦ ਉਹਨੇ ਮੈਨੂੰ ਚੂਜ਼ ਕੀਤਾ ਕਿਸੇ ਚੀਜ਼ ਲਈ,
ਹੂੰ
ਲੱਗਦਾ, ਫੀਲ ਹੁੰਦਾ, ਹੁੰਦਾ ਹੁੰਦਾ ਪਾਠ ਕਰਦੇ ਉੱਠ ਕੇ ਉਦੋਂ ਫੀਲ ਹੁੰਦਾ।
ਤੁਹਾਨੂੰ ਫੀਲ ਹੁੰਦਾ ਜੋ ਸਵੇਰ ਨੂੰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਜਦੋਂ ਇਦਾਂ ਦਾ ਜਦੋਂ ਤੁਸੀਂ ਗੱਲ ਕਰਦੇ ਹੋ ਤੇ ਇੱਕ ਜੇ ਪਿੱਛੇ ਜੇ ਕਾਫੀ ਦਿਲਜੀਤ ਦੋਸਾਂਝ ਦੇ ਨਾਲ ਹੀ ਕਿ ਜੀ ਉਹ ਇਦਾਂ ਦਾ ਲੂਮੀਨਾਈਟੀ ਵਾਲੀ ਵੱਖਰੀ ਦੁਨੀਆ ਵਾਲੀ, ਉਹਦੇ ਬਾਰੇ ਵੀ ਗਿਆਨ ਦਓਗੇ?
ਇਲੂਮੀਨਾਤੀ ਹੈ। ਨਹੀਂ, ਮੈਨੂੰ ਨਹੀਂ ਪਤਾ ਇਲੂਮੀਨਾਤੀ ਕੌਣ ਹੈ ਜਾਂ ਕਿੱਦਾਂ ਹੈ।
ਹੂੰ
ਆਪਾਂ ਕਿੱਦਾਂ ਕਿਸੇ ਬਾਰੇ, ਹੋ ਸਕਦਾ ਉਹਦੀ ਸਟਰਗਲ ਬੜੀ ਹੋਵੇ, ਹੋ ਸਕਦਾ ਉਹਦੀ ਭਗਤੀ ਬੜੀ ਹੋਵੇ, ਹੋ ਸਕਦਾ ਉਹਨੇ ਉਸ ਚੀਜ਼ ਬਾਰੇ ਸੋਚਿਆ ਬੜਾ ਹੋਵੇ, ਉਹਦੀ ਚਾਹਤ ਬੜੀ ਹੋਵੇ, ਉਹਦੀ ਮੁਹੱਬਤ ਬੜੀ ਹੋਵੇ ਉਸ ਚੀਜ਼ ਲਈ, ਹੈ ਨਾ।
ਹੂੰ ਹੂੰ
ਆਪਾਂ ਇੱਦਾਂ ਕੋਈ ਕਾਮਯਾਬ ਹੋ ਜਾਂਦਾ, ਆਪਾਂ ਨਾਲ ਹੀ ਉਂਗਲ ਚੱਕ ਦਿੰਦੇ ਹਾਂ, ਗਲਤ ਗੱਲ ਹੈ। ਨਹੀਂ, ਹੋ ਸਕਦਾ ਉਸ ਬੰਦੇ ਨੇ ਕਿੰਨੀ ਕੁ ਤਪੱਸਿਆ ਕੀਤੀ ਹੋਵੇ ਉਸ ਚੀਜ਼ ਲਈ, ਕਿੰਨੀ ਕੁ ਇਬਾਦਤ ਕੀਤੀ ਹੋਵੇ, ਹਰ ਸਾਹ ਸਾਹ ਨਾਲ ਉਹਨੂੰ ਸੋਚਿਆ ਹੋਵੇ।
ਕਿੰਨੀ ਤਪੱਸਿਆ ਕੀਤੀ। ਹੂੰ
ਕਹਿੰਦੇ ਜਦੋਂ ਆਪਾਂ ਕਿਸੇ ਚੀਜ਼ ਨੂੰ ਬੜੀ ਸ਼ਿੱਦਤ ਨਾਲ ਚਾਹੁੰਦੇ ਹਾਂ ਨਾ, ਤੇ ਰੱਬ ਦੇਣ ਤੇ ਮਜਬੂਰ ਹੋ ਜਾਂਦਾ।
ਨਹੀਂ, ਉਹ ਤੇ ਬੜੀ ਇੱਕ ਨਹੀਂ ਹਿਸਟੋਰੀਕਲ ਵੀ ਹੈ ਕਿ ਭਗਤ ਧੰਨੇ ਜੱਟ ਨੇ ਪੱਥਰ ਦੇ ਵਿੱਚ ਹੀ ਰੱਬ ਪਾ ਲਿਆ ਸੀ, ਪਾ ਲਿਆ ਸੀ ਨਾ, ਜਿਹਦੇ ਕਰਕੇ ਨਾ
ਸਾਡੀ ਲਗਨ ਸੱਚੀ ਹੋਣੀ ਚਾਹੀਦੀ। ਹੂੰ ਧੰਨੇ ਜੱਟ ਰੱਬ ਪਾ ਲਿਆ ਸੀ, ਰੱਬ ਪਾ ਲਿਆ ਸੀ। ਆਪਾਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਹਰ ਬੰਦਾ ਧਰਤੀ 'ਤੇ ਆਪਣੇ ਕੰਮ ਕਰਨ ਆਇਆ, ਉਹਨੂੰ ਰੱਬ ਨੇ ਹਰ ਇੱਕ ਦੀ ਇੱਕ ਇੱਕ ਡਿਊਟੀ ਦਿੱਤੀ ਹੋਈ ਹੈ। ਸੋ ਹਰ ਬੰਦਾ ਆਪਣੀ ਡਿਊਟੀ।
ਇਹ ਜਿਹੜੇ ਤੁਸੀਂ ਕੌੜੇ ਸੱਚ ਗਿਣਾਏ ਆ ਨਾ, ਇਸ ਹਿਸਾਬ ਦੇ ਨਾਲ ਤੇ ਮੈਨੂੰ ਲੱਗਦਾ ਕਿ ਗਾਂਹ ਕੁੜੀਆਂ ਮੁੰਡਿਆਂ ਨੇ ਹੱਥ ਹੀ ਖੜੇ ਕਰਦੇ ਕਿ ਆਪਾਂ ਰਿਸ਼ਤਾ ਨਹੀਂ ਕਰਨਾ, ਵਿਆਹ ਨਹੀਂ ਹੋਣਗੇ।
ਤੁਸੀਂ ਦੇਖਿਓ, ਤੁਸੀਂ ਅੱਜ ਤੋਂ, ਅੱਜ ਦੋ ਹਜ਼ਾਰ ਪੱਚੀ ਹੈ, ਪੰਜ ਦਸ ਸਾਲ ਬਾਅਦ ਮੇਰੇ ਨਾਲ ਗੱਲ ਕਰਿਓ, ਜੇ ਮੈਂ ਰਹੀ ਦੁਨੀਆ 'ਤੇ, ਆਪਾਂ ਫੇਰ ਆਵਾਂਗੇ, ਫੇਰ ਪੋਡਕਾਸਟ ਕਰਾਂਗੇ।
ਦੋ ਹਜ਼ਾਰ ਪੈਂਤੀ 'ਚ ਗੱਲ ਕਰਿਓ ਮੇਰੇ ਨਾਲ, ਆਪਾਂ ਕਰਾਂਗੇ, ਮੇਰਾ ਰਿਕਾਰਡ ਕਰਕੇ ਰੱਖ ਲਿਓ, ਵਕਤ ਤਾਂ ਇੱਦਾਂ ਬੀਤ ਜਾਂਦਾ।
ਕੀ
ਪੈਂਤੀ 'ਚ ਗੱਲ ਕਰਾਂਗੇ, ਦੱਸੋ ਹੁਣ ਵਿਆਹ ਦੀ ਕੀ ਰੇਸ਼ੋ ਹੈ।
ਹੁਣ ਹੀ ਮੈਨੂੰ ਲੱਗਦਾ ਨਹੀਂ ਜਗ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਵਿੱਚ
ਮੈਂ ਹੁਣ ਪਿੱਛੇ ਜੇ ਚੰਡੀਗੜ੍ਹ ਆ ਕੇ ਤਿੰਨ ਚਾਰ ਕੁੜੀਆਂ ਨੂੰ ਮਿਲੀ ਆ, ਸਾਰੀਆਂ ਕੁੜੀਆਂ ਕਹਿੰਦੀਆਂ ਹਮੇਂ ਸ਼ਾਦੀ ਸੇ ਡਰ ਲੱਗਦਾ ਹੈ ਗੁਰਲੀਨ ਮੈਮ, ਅਸੀਂ ਨਹੀਂ ਕਰਨਾ ਵਿਆਹ।
ਹੂੰ
ਸਾਰੀਆਂ ਕੁੜੀਆਂ।
ਪੰਜਾਬੀ ਮੁੰਡਿਆਂ ਤੋਂ ਡਰ ਲੱਗਦਾ ਮੈਨੂੰ ਲੱਗਦਾ ਜ਼ਿਆਦਾ ਕਿਸੇ ਤੋਂ।
ਉਹ ਕਹਿੰਦੇ ਕਿਸੇ ਤੋਂ ਵੀ, ਹਾਂ, ਉਹ ਕਹਿੰਦੇ ਸਾਨੂੰ ਸਾਡੀ ਆਜ਼ਾਦੀ ਬੜੀ ਪਿਆਰੀ ਹੈ, ਅਸੀਂ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਅਸੀਂ ਘਰ ਤੋਂ ਬਾਹਰ ਰਹਿ ਰਹੀਆਂ, ਕੰਮ ਕਰ ਰਹੀਆਂ, ਅਸੀਂ ਆਪਣੇ ਘਰ ਦੇ ਨਾਲ ਲੜ ਕੇ ਆਈਆਂ, ਅਸੀਂ ਕੰਮ ਕਰ ਰਹੀਆਂ, ਅਸੀਂ ਕੁਝ ਗਲਤ ਨਹੀਂ ਕਰ ਰਹੀਆਂ, ਇੱਕ ਮੁੰਡਾ ਆ ਕੇ ਸਾਨੂੰ ਕੈਦ ਕਰ ਦਿੰਦਾ, ਕਿੱਦਾਂ ਅਸੀਂ ਜ਼ਿੰਦਗੀ ਕੱਟ ਸਕਦੇ ਹਾਂ? ਯਾਰ ਆਪਾਂ ਕਿਸੇ ਨੂੰ ਕੈਦ ਨਹੀਂ ਕਰਨਾ। ਮੰਨ ਲਓ ਸਾਡਾ ਕੋਈ ਲਾਈਫ ਪਾਰਟਨਰ ਹੈ, ਕੋਈ ਕੰਮ ਕਰਨਾ ਚਾਹੁੰਦਾ, ਉਹਨੂੰ ਕਰਨ ਦਿਓ, ਤੁਹਾਨੂੰ ਉੱਤੇ ਵਿਸ਼ਵਾਸ ਹੋਣਾ ਚਾਹੀਦਾ।
ਹੂੰ ਹੂੰ
ਮੁੰਡਾ ਕੁੜੀ ਦਾ ਵਿਸ਼ਵਾਸ ਨਾ ਤੋੜੇ, ਕੁੜੀ ਮੁੰਡੇ ਦਾ ਵਿਸ਼ਵਾਸ ਨਾ ਤੋੜੇ। ਦੇਖੋ ਤੁਹਾਡੀ ਜ਼ਿੰਦਗੀ ਕਿੰਨੀ ਖੂਬਸੂਰਤ ਚੱਲੇਗੀ।
ਹਲੇ ਵੀ ਮੁੰਡੇ ਜ਼ਿਆਦਾ ਧੋਖੇਬਾਜ਼ ਨੇ ਫਿਰ ਤੇ।
ਦੇਖੋ ਤੁਹਾਡੇ ਸਾਹਮਣੇ ਹੈ ਨਾ, ਤੁਸੀਂ ਜ਼ਿਆਦਾ ਮੁੰਡਿਆਂ 'ਚ ਵਿਚਰਦੇ ਹੋ, ਤੁਹਾਨੂੰ ਤਾਂ ਪਤਾ ਹੀ ਹੈ। ਪਰ ਗਲਤ ਹੈ ਨਾ, ਕਿਉਂ ਆਪਾਂ ਕਿਸੇ ਦਾ ਦਿਲ ਤੋੜਦੇ ਹਾਂ? ਇੱਕ ਬੰਦਾ ਕਿਉਂ ਇੱਦਾਂ ਕਰਦਾ ਜਾਂ ਇੱਕ ਔਰਤ ਕਿਉਂ ਇੱਦਾਂ ਕਰਦੀ ਹੈ? ਇਹਦਾ ਜਵਾਬ ਹਾਲੇ ਤੱਕ ਨਹੀਂ ਮੈਨੂੰ ਮਿਲਿਆ ਕਿਸੇ ਵੀ ਪੋਡਕਾਸਟ ਦੇ ਵਿੱਚ। ਸ਼ਾਇਦ ਆਡੀਅੰਸ ਦੇ ਦੇਵੇ ਇਹਦਾ ਜਵਾਬ ਵੀ ਕਿਉਂ ਘਰ ਘਰ 'ਚ ਇਹ ਪ੍ਰੋਬਲਮ ਹੈ। ਅਸੀਂ ਕਹਿੰਦੇ ਹਾਂ ਅਸੀਂ ਦੁਖੀ ਹਾਂ, ਸਾਡੇ ਘਰੇ ਇਹ ਹੋ ਗਿਆ, ਇਹ ਹੋ ਗਿਆ, ਇਹਦਾ ਜ਼ਿੰਮੇਦਾਰ ਕੌਣ ਹੈ? ਮੈਂ ਕਹਿੰਦੀ ਹਾਂ ਕੁੜੀਆਂ ਵੀ ਐਡਜਸਟ ਕਰੋ, ਸੱਸਾਂ ਵੀ ਐਡਜਸਟ ਕਰਨ, ਮੁੰਡੇ ਵੀ ਐਡਜਸਟ ਕਰਨ, ਯਾਰ ਸਾਰੇ ਮਿਲ ਕੇ ਘਰ ਨੂੰ ਚਲਾਓ। ਇੱਕ ਬੰਦਾ ਘਰ ਨੂੰ ਤਬਾਹ ਨਹੀਂ ਕਰਦਾ, ਕਦੀ ਇੱਕ ਬੰਦਾ ਨਹੀਂ ਤਬਾਹ ਕਰਦਾ। ਆਪਾਂ ਕਹਿੰਦੇ ਜਨਾਨੀ ਬੜੀ ਗਲਤ ਆ ਗਈ ਹੈ, ਨਹੀਂ, ਇਹ ਵੀ ਦੇਖੋ ਵੀ ਸ਼ਾਇਦ ਸਾਡੇ 'ਚ ਕਿਤੇ ਕਮੀ ਤੇ ਨਹੀਂ ਰਹਿ ਗਈ ਉਹਨੂੰ ਪਿਆਰ ਕਰਨ ਦੇ ਵਿੱਚ, ਇਹ ਵੀ ਤਾਂ ਆਪਾਂ ਦੇਖ ਸਕਦੇ ਹਾਂ ਨਾ।
ਸ਼ਾਇਦ ਇਸੇ ਕਰਕੇ ਤੁਸੀਂ ਤਾਂ ਚਲੋ ਧਾਰਮਿਕ ਤੌਰ ਤੇ ਕੁੜੀਆਂ ਨੂੰ ਜੋੜਦੇ ਹੋ, ਕਈ ਜਿਹੜੇ ਪਖੰਡੀ ਲੋਕ ਆ ਇਸੇ ਕਰਕੇ ਕੁੜੀਆਂ ਔਰਤਾਂ ਉਹਨਾਂ ਦੇ ਪਿੱਛੇ ਰਾਹ ਲੱਗ ਜਾਂਦੇ।
ਉਹ ਗਲਤ ਹੈ, ਨਹੀਂ ਜਾਣਾ ਚਾਹੀਦਾ ਕਿਸੇ ਬਾਬੇ ਦੇ ਡੇਰੇ ਤੇ, ਕਿਤੇ ਨਹੀਂ ਜਾਣਾ ਚਾਹੀਦਾ, ਕਿਸੇ ਬਾਬਿਆਂ ਕੋਲ ਨਹੀਂ ਜਾਣਾ ਚਾਹੀਦਾ। ਸਿਰਫ ਔਰ ਸਿਰਫ ਆਪਣੇ ਪਰਮਾਤਮਾ ਨਾਲ ਗੱਲ ਕਰੋ, ਗੁਰੂ ਗੋਬਿੰਦ ਸਿੰਘ ਜੀ ਨਾਲ ਕਰੋ। ਜਿਸ ਵੀ ਧਰਮ 'ਚੋਂ ਨਮਾਜ਼ ਪੜ੍ਹੋ, ਚਰਚ ਜਾਓ ਤੁਸੀਂ, ਗੀਤਾ ਸਾਰ ਪੜ੍ਹੋ, ਸਾਰਾ ਕੁਝ ਸਾਡੇ ਗ੍ਰੰਥਾਂ 'ਚ ਲਿਖਿਆ ਹੋਇਆ। ਉਸ ਪ੍ਰਕਾਸ਼ ਨੂੰ ਧਿਆਓ ਨਾ, ਉਸ ਆਲਮਾਈਟੀ, ਉਸ ਨੂਰ ਨੂੰ ਧਿਆਓ, ਉਹਨੇ ਸਭ ਕੁਝ ਦੇਣਾ। ਕੋਈ ਬਾਬਾ ਸਾਨੂੰ ਕਿਵੇਂ ਦੇ ਦੇਗਾ? ਉਹ ਬਾਬਾ ਵੀ ਤਾਂ ਉਹ ਤੋਂ ਮੰਗਦਾ, ਡਾਇਰੈਕਟ ਉਹਦੇ ਨਾਲ ਕਨੈਕਸ਼ਨ ਬਣਾਓ ਨਾ। ਕਿਉਂ ਜਾਂਦੇ ਹਾਂ ਅਸੀਂ ਪੰਡਤਾਂ ਦੇ ਕੋਲ?
ਅੱਛਾ, ਦਸ਼ਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਉਸ ਤੇ ਜ਼ਿਆਦਾ ਜ਼ਿਆਦਾ ਤੁਸੀਂ ਉਹ ਖਾਸ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੁਰੂ ਗੋਬਿੰਦ ਸਿੰਘ ਜੀ ਬਹੁਤ ਜ਼ਿਆਦਾ। ਉਹਨਾਂ ਨੂੰ ਤਾਂ ਹਰ ਸਾਹ ਦੇ ਨਾਲ ਵੀ ਸਭ ਕੁਛ ਹੀ ਮਤਲਬ
ਨਹੀਂ, ਇਸ ਕਰਕੇ ਕਿ ਉਹ ਇੱਕ ਫਾਈਟਰ ਸਨ, ਜਰਨੈਲ ਸਨ, ਕੌਮ ਦੀ ਖਾਤਰ ਸਾਰਾ ਪਰਿਵਾਰ ਵਾਰਤਾ।
ਪਤਾ ਨਹੀਂ, ਮੈਨੂੰ ਬਹੁਤ ਪਿਆਰ ਹੈ, ਬੜੀ ਮੁਰੀਦ ਆ ਮੈਂ ਉਹਨਾਂ ਦੀ, ਮੈਨੂੰ ਬਹੁਤ ਚੰਗੇ ਲੱਗਦੇ ਆ, ਬਹੁਤ ਹੀ ਜ਼ਿਆਦਾ। ਮਤਲਬ ਗੁਰੂ ਗੋਬਿੰਦ ਸਿੰਘ ਜੀ, ਪਤਾ ਨਹੀਂ ਮੈਨੂੰ ਇੱਦਾਂ ਲੱਗਦਾ ਵੀ ਬਸ ਉਹੀ ਮੇਰੀ ਲਾਈਫ, ਉਹੀ ਮੇਰੀ ਦੁਨੀਆ, ਉਹੀ ਮੇਰੇ ਲਈ ਸਭ ਕੁਛ ਹੈ।
ਹੂੰ ਹੂੰ
ਮੇਰਾ ਪਿਓ, ਮੇਰਾ ਸਭ ਕੁਛ।
ਹੂੰ
ਉਹ ਮੇਰੇ ਨਾਲ ਕਦੀ ਗਲਤ ਨਹੀਂ ਕਰਨਗੇ, ਨਾ ਹੀ ਮੇਰੀ ਜ਼ਿੰਦਗੀ 'ਚ ਕਦੀ ਗਲਤ ਹੋਏਗਾ, ਨਾ ਹੀ ਮੇਰੇ ਫਿਊਚਰ 'ਚ ਕਦੀ ਗਲਤ ਹੋਏਗਾ, ਨਾ ਹੀ ਮੇਰੀ ਜ਼ਿੰਦਗੀ 'ਚ ਗਲਤ ਇਨਸਾਨ ਲੈ ਕੇ ਆਉਣਗੇ।
ਹੂੰ
ਅਤੇ ਜੋ ਵੀ ਮੇਰਾ ਇੱਕ ਅੱਧਾ ਡਰੀਮ ਅਧੂਰਾ ਰਹਿ ਗਿਆ, ਉਹੀ ਪੂਰਾ ਕਰਨਗੇ। ਜੇ ਮੇਰੀ ਜ਼ਿੰਦਗੀ 'ਚ ਕੁਛ ਵੇਟ ਹੋ ਰਹੀ ਹੈ ਜਾਂ ਇੰਤਜ਼ਾਰ ਹੋ ਰਿਹਾ ਜਾਂ ਕੁਛ ਹਾਲੇ ਨਹੀਂ ਹੋਇਆ, ਸ਼ਾਇਦ ਉਹ ਹਾਲੇ ਨਹੀਂ ਚਾਹੁੰਦਾ।
ਹੂੰ ਹੂੰ
ਉਹਨਾਂ ਦਾ ਲੱਗਦਾ ਕਿ ਮੈਨੂੰ ਬਹੁਤ ਪਿਆਰ ਕਰਦੇ ਆ, ਬਹੁਤ ਜ਼ਿਆਦਾ। ਮੈਂ ਉਹਨਾਂ ਦੇ ਖਾਸ ਬੰਦਿਆਂ ਵਿੱਚੋਂ ਇੱਕ।
ਹੂੰ
ਇੱਦਾਂ ਫੀਲ ਹੁੰਦਾ ਮੈਨੂੰ।
ਅੱਛਾ।
ਹਾਂ, ਮੈਨੂੰ ਫੀਲ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਖਾਸ ਜਿਹੜੇ ਉਹਨਾਂ ਦੇ ਬੰਦੇ, ਉਹਨਾਂ ਚੋਂ ਮੈਂ ਇੱਕ ਹਾਂ।
ਕਿਉਂਕਿ
ਸ਼ਾਇਦ ਬਹੁਤ ਪਿੱਛੇ ਹੋਵਾਂਗੀ, ਲਾਸਟ ਵਿੱਚ ਹੋਵਾਂਗੀ, ਬਟ ਹੈਗੀ ਆ ਮੈਂ ਉਹਨਾਂ ਦੇ ਖਾਸ ਬੰਦਿਆਂ 'ਚ।
ਹੂੰ ਹੂੰ
ਬੜੀ ਨੇੜੇ ਹੋ ਕੇ ਸੁਣਦੇ ਆ, ਬੜੀ ਨੇੜੇ।
ਫਿਰ ਆਪਣੇ ਨਹੀਂ ਨਹੀਂ ਮੈਨੂੰ ਕਿਉਂਕਿ ਆਪਣੇ ਜਿੰਨੇ ਵੀ ਗੁਰੂ ਸਾਹਿਬਾਨ ਆ, ਕਿਸੇ ਨੇ ਕਰਾਮਤ ਦਿਖਾਈ ਨਹੀਂ, ਦਿਖਾਉਣ ਨੂੰ ਦਾਸ ਦਿਖਾ ਸਕਦੇ, ਪਰ ਉਹਨੇ ਕਰਾਮਤ ਨਹੀਂ ਦਿਖਾਈ ਨਾ ਜੀ।
ਤੁਹਾਨੂੰ ਸ਼ਾਇਦ ਅਜੀਬ ਲੱਗੇਗਾ, ਬਟ ਸੱਚੀ ਬੜੀ ਨੇੜੇ ਹੋ ਕੇ ਸੁਣਦੇ। ਨਹੀਂ, ਸਾਰੇ ਹੀ ਵਧੀਆ, ਗੁਰੂ ਨਾਨਕ।
ਪਰ ਉਹਨਾਂ ਵਿਸ਼ਵਾਸ ਹੈ ਕਿ ਸਾਰੇ ਉਹਨਾਂ ਤੇ ਬਹੁਤ ਵਿਸ਼ਵਾਸ ਕਰਨ ਕਿ ਜਿਨ੍ਹਾਂ ਨੇ ਸਰਬੰਸੀ ਵਾਰ ਦਿੱਤਾ ਹੋਵੇ ਨਾ।
ਬਟ ਜਿਹੜਾ ਵੀ ਉਹਨਾਂ ਨੂੰ ਧਿਆਉਂਦਾ ਉਹਦੇ ਅੰਦਰ ਇੱਕ ਬਲ ਆ ਜਾਂਦਾ। ਮੈਂ ਹਨੂੰਮਾਨ ਚਾਲੀਸਾ ਵੀ ਪੜ੍ਹਦੀ ਹਾਂ, ਹਨੂੰਮਾਨ ਚਾਲੀਸਾ ਵੀ ਹੈ ਮੇਰੇ ਕੋਲ, ਉਹ ਵੀ ਪੜ੍ਹਦੀ ਹਾਂ।
ਹੂੰ ਹੂੰ
ਸੋ ਬੜਾ ਬਲ ਆਉਂਦਾ ਜਦੋਂ ਮੈਂ ਜਾਪ ਸਾਹਿਬ ਜਾਂ ਗੋਬਿੰਦੇ ਮੁਕੰਦੇ ਆਧਾਰਿਆ ਪਾਰਿਆ ਹਰਿ ਅੰਕਰੀਆਂ ਦੇ ਨਾਮੇ ਅਕਾਮੇ, ਕਦੀ ਵੀ ਲੋ ਹੁੰਦੀ ਹਾਂ ਤੇ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਮੈਂ ਕਰਨਾ ਸ਼ੁਰੂ ਕਰ ਦਿੰਦੀ। ਕਦੀ ਮੇਰੀ ਧੜਕਣ ਤੇਜ਼ ਹੋ ਜਾਂਦੀ ਹੈ ਜਾਂ ਮੈਨੂੰ ਕੁਛ ਹੁੰਦਾ, you know ਮੈਂ ਡਿਪਰੈਸ਼ਨ 'ਚ ਫੀਲ ਹੁੰਦਾ ਮੈਨੂੰ, ਡਿਪਰੈਸਡ ਹੋ ਜਾਂਦੀ, ਕਿਸੇ ਗੱਲ ਨੂੰ ਲੈ ਕੇ ਟੈਨਸ਼ਨ ਹੋ ਜਾਂਦੀ ਹੈ, ਤੇ ਮੈਂ ਫਟਾਫਟ ਇੱਕ ਮਾਲਾ ਕਰਦੀ ਹਾਂ।
ਜਦੋਂ ਤੁਸੀਂ ਸਾਡੇ ਤੋਂ ਪਹਿਲਾਂ ਕਈ ਇੰਟਰਵਿਊ ਕੀਤੀਆਂ, ਥੱਲੇ ਲੋਕੀ ਕਹਿੰਦੇ ਨੇ ਕਿ ਆ ਭੈਣ ਜ਼ਿਆਦਾ ਬੋਲਦੀ, ਆਪ ਤੇ ਨੇ ਵਿਆਹ ਕਰਾਇਆ ਨਹੀਂ ਹੈਗਾ।
ਨਹੀਂ ਕਰਾਇਆ, ਮੇਰਾ ਹੋਇਆ ਹੀ ਨਹੀਂਗਾ। ਚੰਗਾ ਪਾਰਟਨਰ ਵੀ ਤੇ ਮਿਲਣਾ ਚਾਹੀਦਾ ਹੈ ਨਾ।
ਆਹੋ ਕਹਿੰਦੇ ਨਹੀਂ, ਕਹਿੰਦੇ ਨੇ ਵੀ ਇਹ ਬੀਬੀ ਆਪ ਘਰ ਜੋੜਦੀ ਜਾਂ ਤੋੜਦੀ ਹੈਗੀ ਆ ਜਾਂ ਟੁੱਟਿਆਂ ਨੂੰ ਜੋੜਦੀ ਹੈਗੀ ਆ।
ਪਰ ਮੈਨੂੰ ਗੱਲ ਦੱਸੋ ਤੁਸੀਂ, ਗਲਤ ਬੰਦੇ ਨਾਲ ਵਿਆਹ ਕਰਨ ਨਾਲੋਂ ਚੰਗਾ ਕਿ ਹਲੇ ਮੈਂ ਵਿਆਹ ਨਹੀਂ ਕੀਤਾ। ਪਰ ਵਿਆਹ ਵੀ ਜਦ ਤੱਕ ਉਹਦਾ ਉੱਪਰੋਂ ਹੁਕਮ ਨਹੀਂ ਹੁੰਦਾ, ਵਿਆਹ ਆਪਣੇ ਆਪ ਥੋੜ੍ਹੀ ਹੋ ਜਾਂਦਾ।
ਹਾਂ, ਸੰਜੋਗ ਸੰਜੋਗ।
ਇਹ ਵੀ ਹੁਕਮ ਆ, ਸੰਜੋਗ। ਜਦੋਂ ਮੇਰੇ ਸੰਜੋਗ ਖੁੱਲ੍ਹਣੇ ਆ, ਹੋ ਸਕਦਾ ਅੱਜ ਮੈਂ ਪੋਡਕਾਸਟ ਕਰਕੇ ਗਈ ਹਾਂ, ਕੱਲ੍ਹ ਮੇਰੇ ਚੂੜਾ ਪਾਇਆ ਹੋਵੇ।
ਫਿਰ ਕੱਲ੍ਹ ਅਸੀਂ ਪਾਰਟੀ ਲੈਣ ਆ ਜਾਂਗੇ, ਲੱਡੂ ਖਾਣ ਆ ਜਾਂਗੇ।
ਬਿਲਕੁਲ ਨਹੀਂ ਨਹੀਂ, ਇਹ ਸੰਜੋਗਾਂ ਦੀ ਗੱਲ ਹੁੰਦੀ ਹੈ, ਝੱਟ ਮੰਗਣੀ ਪੱਟ ਵਿਆਹ। ਇੱਦਾਂ ਨਹੀਂ, ਮੈਨੂੰ ਓਪਰਚੁਨਿਟੀਜ਼ ਆਈਆਂ, ਬਟ ਮੈਨੂੰ ਨਹੀਂ ਲੱਗਿਆ ਕਿ ਮੈਂ ਉਹਨਾਂ ਨਾਲ ਜ਼ਿੰਦਗੀ ਬਿਤਾ ਸਕਦੀ ਹਾਂ।
ਬਿਲਕੁਲ ਬਿਲਕੁਲ।
ਕੱਲ੍ਹ ਨੂੰ ਮੈਂ ਦੁਖੀ ਹੋਵਾਂ, ਮੇਰਾ ਮਾਂ ਪਿਓ ਦੁਖੀ ਹੋਵੇ, ਕਲਾ ਕਲੇਸ਼ ਹੋਵੇ, ਸਟੈਂਪ ਲੱਗੇ ਡਿਵੋਰਸੀ ਦੀ, ਉਹਦੇ ਨਾਲ ਚੰਗਾ ਮੈਂ ਵਿਆਹ ਨਾ ਹੀ ਕਰਾਂ। ਹੋ ਸਕਦਾ ਮੈਂ ਵਿਆਹ ਨਾ ਵੀ ਕਰਾਂ, ਹੋ ਸਕਦਾ। ਕੀ ਕਰਨਾ ਮੈਂ ਵਿਆਹ ਕਰਕੇ, ਕਿਉਂ ਕਰਾਂ?
ਕੀ ਕਰਨਾ?
ਮੈਂ ਰੱਬ ਦੇ ਲੜ ਹੀ ਲੱਗ ਜਾਵਾਂ। ਮੈਨੂੰ ਜੋ ਜ਼ਿੰਦਗੀ 'ਚ ਚਾਹੀਦਾ ਸੀ, ਵਧੀਆ ਘਰ ਮੇਰੇ ਕੋਲ ਹੈ, ਵਧੀਆ ਸਭ ਕੁਝ ਮੇਰੇ ਕੋਲ ਹੈ, ਮੈਂ ਰੱਬ ਦੇ ਲੜ ਲੱਗਾ। ਕੀ ਅਸੀਂ ਦੁਨੀਆ 'ਚ ਵਿਆਹ ਕਰਾਉਣ ਹੀ ਆਉਂਦੇ ਹਾਂ?